ਮੁਕੇਰੀਆਂ ਮੰਡਲ ਦੇ ਵਿੱਚ ਅੱਜ ਪ੍ਰਧਾਨਗੀ ਦੀ ਚੋਣ ਹੋਈ, ਜਿਸ ਦੇ ਵਿੱਚ ਪੈਨਸ਼ਨਰ ਐਸੋਸੀਏਸ਼ਨ PSPCL power ਕਰਮੀਆਂ ਵੱਲੋਂ ਸਰਬਸੰਮਤੀ ਨਾਲ ਪ੍ਰਧਾਨ ਤਰਸੇਮ ਲਾਲ ਹਰਚੰਦ ਚੁਣਿਆ ਗਿਆ। ਜਿਹੜੀ ਪਿਛਲੀ ਕਮੇਟੀ ਆ, ਉਹੀ ਸਾਰੀ ਚੁਣੀ ਗਈ ਆ। ਉੱਥੇ ਹੀ ਤਰਸੇਮ ਹਰਚੰਦ ਵੱਲੋਂ ਕਿਹਾ ਗਿਆ, ਜਿਹੜੇ ਵੀ ਕੰਮ ਪਿੱਛੇ ਰਹਿ ਗਏ ਨੇ, ਉਹ ਅੱਗੇ ਤੋਂ ਕਰਾਂਗੇ।
ਮੈਂ DK Mehta, President, Powercom Pensioners Association Circle Hoshiarpur। ਸੂਬਾ ਕਮੇਟੀ ਦੇ ਦਿੱਤੇ ਹੋਏ ਪ੍ਰੋਗਰਾਮ ਅਨੁਸਾਰ 15 ਮਾਰਚ ਤੱਕ ਸਾਰੇ ਸਮੁੱਚੇ ਪੰਜਾਬ 'ਚ ਡਿਵੀਜ਼ਨ ਕਮੇਟੀਆਂ ਦੀ ਚੋਣ ਜਿਹੜੀ ਪ੍ਰਕਿਰਿਆ ਉਹ ਚੱਲਦੀ ਪਈ ਹੈ। ਉਹਦੇ ਤਹਿਤ ਅੱਜ ਡਿਵੀਜ਼ਨ ਮੁਕੇਰੀਆਂ ਦੀ ਚੋਣ ਜਿਹੜੀ ਹੈ ਉਹ ਕਰਨ ਲਈ ਸਰਕਲ ਟੀਮ, ਜਿਹਦੇ 'ਚ ਸਾਡੇ ਸਾਥੀ ਪ੍ਰਵੇਸ਼ ਵਰਮਾ ਜੀ, ਵਿਸ਼ੇਸ਼ ਤੌਰ ਤੇ ਸਾਡੇ ਸੈਕਟਰੀ ਸਰਕਲ, ਤੇ ਸਾਡੀ ਇੱਥੇ ਸਰਕਲ ਦੀ ਨੁਮਾਇੰਦਗੀ ਕਰਦੇ ਹੋਏ ਤਰਲੋਕ ਸਿੰਘ ਜੀ ਸਰਕਲ ਕਮੇਟੀ ਤੋਂ। ਸੋ ਸਰਕਲ ਕਮੇਟੀ ਦੀ ਨਿਗਰਾਨੀ ਹੇਠ ਅੱਜ ਇਹ ਚੋਣ ਕੀਤੀ ਗਈ ਹੈ ਔਰ ਲਗਭਗ ਤਰਸੇਮ ਹਰਚੰਦ ਜੀ ਦੀ ਅਗਵਾਈ 'ਚ ਜਿਹੜੀ ਕਮੇਟੀ ਪਹਿਲਾਂ ਤੋਂ ਕੰਮ ਕਰਦੀ ਆ ਰਹੀ ਸੀਗੀ ਔਰ ਉਹਦੇ ਕੰਮਕਾਰ ਨੂੰ ਦੇਖਦੇ ਹੋਏ ਸਾਥੀਆਂ ਨੇ ਉਸੇ ਹੀ ਕਮੇਟੀ ਨੂੰ ਦੁਬਾਰਾ ਤੋਂ ਜਿਹੜਾ ਉਹ ਰੀ-ਇਲੈਕਟ ਕੀਤਾ ਔਰ ਨਿਸੰਦੇਹ ਸਾਡੀ ਜਿਹੜੀ ਉਹ ਕਮੇਟੀ ਹੈ, ਬਹੁਤ ਅੱਛੇ ਤਰੀਕੇ ਨਾਲ ਸਾਰੇ ਪੈਨਸ਼ਨਰਸ ਨੂੰ ਨਾਲ ਲੈ ਲੈ ਕੇ ਜੇ ਸਮੇਂ-ਸਮੇਂ ਤੇ ਪੇਸ਼ ਆਉਣ ਵਾਲੀਆਂ ਔਕੜਾਂ, ਮੁਸ਼ਕਲਾਂ, ਚਾਹੇ ਉਹ ਮੰਡਲ ਪੱਧਰ ਤੇ ਹੋਣ, ਸਰਕਲ ਪੱਧਰ ਤੇ ਹੋਣ, ਸੂਬਾਈ ਪੱਧਰ ਦੀਆਂ ਹੋਣ, ਸਾਡੀ ਉਹ ਜਿਹੜੀ ਇੱਥੇ ਕਮੇਟੀ ਹੈ ਤਰਸੇਮ ਹਰਚੰਦ ਜੀ ਦੀ ਅਗਵਾਈ 'ਚ ਔਰ ਠਾਕੁਰ ਸੁਰਜੀਤ ਜੀ ਦੇ ਮਾਰਗਦਰਸ਼ਨ 'ਚ ਉਹ ਬਹੁਤ ਵਧੀਆ ਕੰਮ ਕਰ ਰਹੀ ਹੈ। ਸੋ ਸਾਥੀਆਂ ਨੇ ਬੜੀ ਸਰਬਸੰਮਤੀ ਨਾਲ ਅੱਜ ਬਹੁਤ ਵਧੀਆ ਮਾਹੌਲ 'ਚ ਉਹ ਚੋਣ ਕੀਤੀ ਹੈ। ਮੈਂ ਸਮੁੱਚੀ ਚੁਣੀ ਗਈ ਨਵੀਂ ਟੀਮ ਜਿਹੜੀ ਹੈ ਉਹਨੂੰ ਮੁਬਾਰਕਬਾਦ ਦਿੰਦਾ ਔਰ ਅੱਜ ਦੇ ਸਾਡੇ ਇਸ ਮੌਕੇ ਨੂੰ ਵਿਸ਼ੇਸ਼ ਬਣਾਉਣ ਲਈ ਸਾਡੇ ਤੇ ਉਚੇਚੇ ਤੌਰ ਤੇ ਸਾਡੇ ਕੋਲ ਸੁਖਦੇਵ ਸਿੰਘ ਜੀ ਕਮਾਈ ਦੇਵੀ, ਲੰਬੜਦਾਰ ਜੀ, ਉਹ ਵਿਸ਼ੇਸ਼ ਤੌਰ ਤੇ ਪਹੁੰਚੇ। ਮੈਂ ਸਮੁੱਚੇ ਪੈਨਸ਼ਨਰਸ ਵੱਲੋਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦੀ।
Thank you.
ਮੈਂ ਤਰਸੇਮ ਲਾਲ, ਡਿਵੀਜ਼ਨ ਪ੍ਰਧਾਨ ਮੁਕੇਰੀਆਂ।
ਸਾਡੇ ਅੱਜ ਚੋਣ ਕਰਨ ਵਾਸਤੇ ਸਾਡੇ ਸੂਬੇ ਦੇ ਕੈਸ਼ੀਅਰ DK Mehta ਜੀ, ਸਰਕਲ ਦੇ ਪ੍ਰਧਾਨ, ਉਹਨਾਂ ਦੇ ਨਾਲ ਆਏ ਹੋਏ ਪ੍ਰਵੇਸ਼ ਕੁਮਾਰ ਜੀ, ਜਨਰਲ ਸਕੱਤਰ ਸਰਕਲ ਹੁਸ਼ਿਆਰਪੁਰ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਆਣ ਕੇ ਇਸ ਟੀਮ ਦੀ ਚੋਣ ਕੀਤੀ ਗਈ ਹੈ। ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਜੋ ਵੀ ਸਰਕਲ ਦਾ ਹੁਕਮ ਹੋਏਗਾ, ਅਸੀਂ ਉਹਨੂੰ ਤਨ ਮਨ ਧਨ ਦੇ ਨਾਲ ਲਾਗੂ ਕਰਾਂਗੇ। ਧੰਨਵਾਦ ਜੀ।
ਮੈਂ ਸੁਰਜੀਤ ਸਿੰਘ ਠਾਕੁਰ, ਸਕੱਤਰ ਪਾਵਰਕਾਮ ਪੈਨਸ਼ਨਰ ਐਸੋਸੀਏਸ਼ਨ ਮੁਕੇਰੀਆਂ ਮੰਡਲ। ਅੱਜ ਸਾਡੇ ਸਰਕਲ ਦੇ ਪ੍ਰਧਾਨ ਤੇ ਫਾਈਨੈਂਸ ਸੈਕਟਰੀ ਪੰਜਾਬ ਸ਼੍ਰੀ DK Mehta ਜੀ ਅਤੇ ਸ਼੍ਰੀ ਪ੍ਰਵੇਸ਼ ਵਰਮਾ ਜੀ, ਸਕੱਤਰ ਸਰਕਲ ਹੁਸ਼ਿਆਰਪੁਰ ਦੇ ਮਾਰਗਦਰਸ਼ਨ 'ਚ ਅੱਜ ਇਹਨਾਂ ਨੇ ਆ ਕੇ ਚੋਣ ਕਰਵਾਈ ਹੈ ਔਰ ਜਿਹੜੀ ਸਾਡੀ ਚੋਣ ਹੈ ਉਹ ਬੜੇ ਅੱਛੇ ਮਾਹੌਲ 'ਚ ਹੋਈ ਹੈ ਔਰ ਲਗਭਗ ਪੁਰਾਣੀ ਹੀ ਟੀਮ ਨੂੰ ਸਾਰੇ ਬੰਦਿਆਂ ਨੇ ਸਹਿਮਤੀ ਜਤਾਈ ਹੈ। ਸੋ ਮੈਂ ਸਰਕਲ ਕਮੇਟੀ ਦਾ ਬਹੁਤ ਬਹੁਤ ਧੰਨਵਾਦੀ ਹਾਂ। ਬਾਕੀ ਜਿਹੜੇ ਸਾਡੇ ਸਾਥੀ ਲੋਕਲ ਮੁਕੇਰੀਆਂ ਮੰਡਲ ਦੇ ਅੱਜ ਹਾਜ਼ਰ ਹੋਏ ਹੈ, ਮੈਂ ਇਹਨਾਂ ਸਾਰਿਆਂ ਦਾ ਹੀ ਇੱਕ ਵਾਰ ਫੇਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ।
ਓਕੇ।